ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਝਾਂ ਦੇ ਵਿੱਚ ਤੇ ਦੋ ਗਾਵਾਂ ਜਿਹੜੀਆਂ ਦੋਸਤੋ ਹੋਣਗੀਆਂ ਅੱਜ ਦੀ ਵੀਡੀਓ ਦੇ ਵਿੱਚ। ਕਨਫਰਮ ਦੋਸਤੋ ਤੁਹਾਨੂੰ ਕਰਾਵਾਂ, ਇੱਕ ਮੱਝ ਹੋਊਗੀ ਜੀ ਤੋਕੜ ਗੱਭਣ, ਜਿਹੜੀ ਆ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ। ਇਹ ਝੋਟੀ ਜਿਹੜੀ ਬਿਲਕੁਲ ਤਾਜ਼ੀ ਸੂਈ, ਤੇ ਉਹਦੇ ਨਾਲ ਜਿਹੜੀ ਬੱਧੀ ਆ ਇਹ ਝੋਟੀ, ਇਹ ਵੀ ਬਿਲਕੁਲ ਦੋਸਤੋ ਮੱਝ ਤਾਜ਼ੀ ਸੂਈ ਆ। ਤੇ ਗਾਵਾਂ ਦੀ ਗੱਲ ਕਰ ਲਈਏ, ਦੋਵੇਂ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਜਿਹੜੀ ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਮਨੋਹਰ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ ਪਰਖ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੋਕੜ ਗੱਬਣ ਮੱਝ ਵੀ ਦੋਸਤੋ ਹੋਊਗੀ ਵੀਰ ਦੇ ਕੋਲ। ਤੋਕੜ ਗੱਬਣ ਜਿਹੜੇ ਵੀਰ ਸ਼ੌਕੀਨ ਆ ਤੋਕੜ ਗੱਬਣ ਖਰੀਦਣ ਦੇ, ਉਹ ਵੀ ਦੋਸਤੋ ਵੀਡੀਓ ਲਾਸਟ ਤੱਕ ਜਰੂਰ ਵੇਖਿਓ ਜੇ। ਕਰਦੇ ਆ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੇ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਸੁਣਾਓ?
ਵਧੀਆ ਵਧੀਆ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਚੱਲੀ ਜਾਂਦਾ ਕੰਮ ਕਰ ਵਧੀਆ?
ਐ ਵਧੀਆ, ਕਿਰਪਾ ਬਾਬੇ ਦੀ।
ਬਾਰਿਸ਼ ਬੜੀ ਜ਼ੋਰ ਜ਼ੋਰ ਨਾਲ ਹੋਈ ਜਾਂਦੀ ਹੈ,
ਬਾਰਿਸ਼ ਤੇ ਐਰਕੀ ਰੱਬ ਨੇ ਪੂਰੇ ਠੰਡਾ ਕਰ ਛੱਡਿਆ ਤੇ
ਹਾਰ ਹੀ ਜਾਂਦੇ ਪਏ, ਜ਼ਿਆਦਾ ਹੀ ਠੰਡਾ ਹੀ ਕਰਤਾ ਹੈ।
ਜ਼ਿਆਦਾ ਠੰਡਾ ਕਰ ਛੱਡਿਆ।
ਹਾਂ ਹਾਂਜੀ ਵੀਰ ਜੀ, ਐਡਰੈਸ ਬੋਲ ਦਈਏ ਆਪਣਾ ਜੀ ਇੱਕ।
ਹਾਂ, ਐਡਰੈਸ ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ?
ਹਾਂ, ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ।
ਭਿੱਖੀ ਵਿੰਡ ਇੱਥੋਂ ਤਿੰਨ ਕਿਲੋਮੀਟਰ, ਸੁਰ ਸਿੰਘ ਤਿੰਨ, ਕਾਲੇ ਵੀ ਤਿੰਨ ਤੇ ਦਿਆਲਪੁਰਾ ਵੀ ਤਿੰਨ ਕਿਲੋਮੀਟਰ।
ਹਾਂਜੀ ਹਾਂਜੀ ਹਾਂਜੀ। ਅੱਛਾ, ਜਾਣੀ ਕਿ ਸਾਰੇ ਦੇ ਆਪਾਂ ਬਰਾਬਰ ਜਿਹੜੇ ਦੇਖੋ,
ਜਿਹੜੇ ਬੰਨੇ ਥਾਣੀ ਮਰਜ਼ੀ ਕੋਈ ਆ ਜਾਏ, ਸਬਾਈਪੁਰ ਥਾਣੀ, ਸਬਾਈਪੁਰ ਇੱਥੋਂ ਨੌਂ ਕਿਲੋਮੀਟਰ ਆ।
ਤੇ ਬੈਂਕਾਂ ਵੀ ਆਪਣੇ ਲੱਗੇ।
ਬੈਂਕਾ ਵੀ ਆਪਣੇ ਕੋਲ ਦੋ ਕਿਲੋਮੀਟਰ ਆ।
ਅੱਛਾ ਜੀ, ਠੀਕ ਹੈ ਜੀ, ਸਾਰੇ ਪਿੰਡ ਲੱਗ ਲੱਗੇ, ਸੜਕਾਂ ਸਾਰੇ ਪਾਸੇ ਪੱਕੀਆਂ ਤਕਰੀਬਨ ਆਪਣੇ ਘਰ ਹੀ ਹੋਣ, ਹੈ ਨਾ?
ਭੈਣੀ, ਦਿਆਲਪੁਰਾ ਇਹ ਦੀ ਆਉਣਾ ਜਿੰਨੇ ਸਾਰੇ ਘੇਰੇ ਘੇਰੇ ਆ, ਸਾਰੇ ਪਾਸੇ ਪੱਕੀਆਂ, ਜਿਆਂ ਦੀ ਮਰਜ਼ੀ ਕੋਈ ਵੀਰ ਭਰਾ ਆਵੇ।
ਠੀਕ ਹੈ ਜੀ। ਮੇਨ ਦੋਸਤੋ ਸੜਕ ਵੀਰ ਦੇ ਬਿਲਕੁਲ ਬੂਹੇ ਤੇ ਲਾਗੋਂ ਦੀ ਲੰਘਦੀ ਹੈ। ਤੇ ਵੀਰ ਜੀ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ, ਪਹਿਲੋਂ ਦੱਸੀਏ ਡਿਟੇਲ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਮਾਲਕ ਦੇ ਮੁਤਾਬਕ ਦੂਜਾ ਸੂਈ ਆ, ਕੋਈ ਤੀਜਾ ਸਮਝ ਲੇ।
ਹਾਂਜੀ।
ਤੇ ਕੱਲ ਰਾਤ ਦੀ ਸੂਈ ਵੈੜ, ਤੇ ਚੌਦਾਂ ਪੰਦਰਾਂ ਕਿਲੋ, ਚੌਦਾਂ ਕਿਲੋ ਬੋਲਾ ਹੋਊਗਾ ਥੱਲੇ ਕਰਮਾਂ ਦੇ ਥੱਲੇ।
ਅੱਛਾ ਜੀ, ਚੌਦਾਂ ਪੰਦਰਾਂ ਕਿਲੋ ਤੋਂ ਸਟਾਰਟਿੰਗ ਕੀਤੀ ਹੈ।
ਹਾਂ, ਦੋ ਡੰਗ ਚਵਾਈ ਲਾਤੀ ਆ, ਬਾਕੀ ਠੰਡੀ ਠੁੰਡੀ ਚੰਗੀ ਆ, ਐ ਜੇ ਆਰ ਕਲੀਅਰ ਸਾਰੀ ਆ।
ਜੇਰ ਜੂਰ ਸਾਰੀ ਵੀਰ ਹੈ ਪ੍ਰੋਪਰ ਪੈ ਜੀ।
ਥੋੜੀ ਜਿਹੀ ਭਲ ਜੀ ਪਾ ਗਈ ਆ, ਤੇ ਬਾਕੀ ਦੁੱਧ ਵੀਹ ਕਿਲੋ, ਵੀਹ ਕਿਲੋ ਮਿਲਾ ਦੂਗੀ।
ਠੀਕ ਹੈ ਜੀ। ਹਾਂਜੀ, ਆਓ ਫਿਰ ਵੀ ਜੀ ਪਾਲੇ ਕਈ ਪਾਸੇ ਹੈ ਨਾ। ਬਾਕੀ ਦੋਸਤੋ ਆ ਕਰੋ ਚੈੱਕ ਜੀ।
ਪਿਓਰ ਸਾਹੀਵਾਲ
ਠੀਕ ਹੈ ਜੀ, ਪਿਓਰ ਸਾਹੀਵਾਲ। ਤੇ ਬੱਚਾ ਕੀ ਦਿੱਤਾ ਨੇ?
ਵੱਛੀ ਦਿੱਤੀ ਮਗਰੇ ਨੇ, ਵੱਛੀ ਸਾਹੀਵਾਲ।
ਲਓ ਦੋਸਤੋ ਬੱਚਾ ਵੀ ਵੱਛੀ ਜੇ ਮਗਰ ਸੋਹਣੀ।
ਉੱਠ ਪੁੱਤ,
ਲਓ ਜੀ ਕਰੋ ਚੈੱਕ।
ਲਾ ਲਓ ਜੀ, ਬਿਲਕੁਲ ਵੱਛੀ ਵੀ ਪਿਓਰ ਸਾਹੀਵਾਲ ਜੀ ਦੋਸਤੋ, ਕਰ ਲਓ ਚੈੱਕ। ਹਾਂਜੀ, ਤੇ ਇਹਦਾ ਵੀਰ ਜੀ ਮੁੱਲ ਕੀ ਕਰਨਾ ਜੀ?
ਮੁੱਲ ਤੇ ਲੋਕ ਇਹੋ ਜਿਹੀਆਂ ਦਾ ਸੱਤਰ ਸੱਤਰ ਹੀ ਕਰੀ ਜਾਂਦੇ ਆ, ਪਰ ਆਪਾਂ ਉਹਨਾਂ ਨੇ ਕਰਾਂ ਪੈਂਹਠ ਹਜ਼ਾਰ ਦੀ ਮੁੱਲ ਕਰ ਡਿਮਾਂਡ ਆ,
ਹਾਂਜੀ ਹਾਂਜੀ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ, ਦੇਣੀ ਕਿੰਨੇ ਦੀ ਹੈ?
ਬਾਹਠ ਹਜ਼ਾਰ ਦੀ ਦੇ ਦਾਂਗੇ।
ਸੱਠ ਪੂਰਾ ਕਰ ਦਈਏ।
ਚੱਲ ਤੁਹਾਡੇ ਕਹਿਣ ਤੇ ਸੱਠ ਪੂਰਾ ਕਰ ਦਾਂਗੇ, ਬਾਕੀ ਇੰਨੇ ਦੀ ਕਿਸੇ ਨੇ ਦੇਣੀ ਨਹੀਂ। ਬਾਕੀ ਚੰਗੀ ਵੱਛੀ ਜਿਹੜੇ ਬੰਦੇ ਦੀ ਮਰਜ਼ੀ ਬਹਿ ਜਾ, ਚੋਂ ਚਾਂ ਵੀ ਬੜੀ ਆ,
ਲਓ ਜੀ ਦੋਸਤੋ, ਕਰ ਲਓ ਚੈੱਕ। ਆ ਲਓ ਜੀ, ਲਓ ਜੀ, ਕਰੋ ਚੈੱਕ ਜੀ। ਮੋਗੇ ਨੂੰ ਦੋਸਤੋ ਆਉਂਦੀ ਜੀ। ਲਓ ਜੀ, ਕਰੋ ਚੈੱਕ। ਲਓ ਜੀ, ਠੀਕ ਹੈ ਜੀ। ਪੈਂਹਠ ਹਜ਼ਾਰ ਰੁਪਇਆ ਡਿਮਾਂਡ, ਸੱਠ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮੌਕੇ ਤੇ ਹਲਕਾ ਫੁਲਕਾ ਥੋੜਾ ਬੜਾ ਸ਼ੋਰ ਛੱਪਾ ਮਾਨਤਾ।
ਐ ਛੋਟ ਛਾਪਾ ਹੀ ਹੋਊਗਾ।
ਹਾਂਜੀ ਹਾਂਜੀ, ਉਹ ਸੌ ਦੋ ਸੌ ਰੁਪਇਆ। ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਵੱਛੀ ਵੀਹ ਕਿਲੋ ਵਾਲੀ ਆ,
ਪਿਓਰ ਦੋਸਤੋ ਸਾਹੀਵਾਲ, ਗਰਮੀਆਂ ਦਾ ਬਿਲਕੁਲ ਖਾਸ ਤੋਹਫਾ, ਸਾਰੀ ਗਰਮੀ ਬੜੇ ਮਜ਼ੇ ਨਾਲ ਦੁੱਧ ਚਵਾਊਗੀ। ਲਓ ਜੀ, ਕਰੋ ਚੈੱਕ। ਲੈ ਵੀਰ, ਪੱਕੇ ਪੱਕੇ ਥਾਂ ਮੋੜ ਲਾ ਗਾੜੀ, ਥਾਂ ਕੱਚਾ ਵਾ, ਬਹੁਤ ਤਿਲਕੂਗਾ ਨਾ। ਮੀਂਹ ਪੈਣ ਦੇ ਨਾਲ ਦੋਸਤੋ ਥਾਂ ਥੂੰ ਨਾ ਕੱਚੇ।
ਇਕੜੀ ਜੀ ਹੋ ਗਈ ਆ। ਬਾਕੀ ਠੰਡੀ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਹਿ ਜਾਓ, ਕੋਈ ਚੱਕਰ ਨਹੀਂ ਗਣਾ, ਜਿਹੜੇ ਬੰਦੇ ਦੀ ਮਰਜ਼ੀ ਬਹਿ ਜਾਓ।
ਹਾਂਜੀ, ਲਓ ਜੀ, ਆਹ ਕਰ ਲਓ ਚੈੱਕ ਜੀ ਦੋਸਤੋ। ਲਓ ਜੀ, ਕਰੋ ਚੈੱਕ ਜੀ, ਬਿਲਕੁਲ ਪੂਰੀ ਸੀਲਸ ਲੱਗ ਗਿਆ ਜੀ, ਕਰ ਲਓ ਚੈੱਕ।
ਬਸ ਪੁੱਤ ਸੀਸ ਲੱਗ,
ਸੱਜਰ ਸੂਈ ਤਾਜੀ ਕਰਕੇ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਹੈ। ਮੁੱਲ ਪੈਂਹਠ ਹਜ਼ਾਰ, ਸੱਠ ਹਜ਼ਾਰ ਚੋਂ ਮਾਨਤਾਨ ਹੋਊਗਾ ਜੀ।
ਇੰਨੇ ਦੀ ਕਿਸੇ ਨੇ ਦੇਣੀ ਨਹੀਂ ਇਹ।
ਹਾਂਜੀ ਹਾਂਜੀ, ਕਿਉਂਕਿ ਇਹਦਾ ਪੰਦਰਾਂ ਸੋਲਾਂ ਕਿਲੋ ਦੁੱਧ ਵੀ ਤਕਰੀਬਨ ਵੀਹ ਕਿਲੋ ਦੇ ਬਰਾਬਰ ਹੀ ਹੈ ਜੀ।
ਵੀਹ ਕਿਲੋ ਬਰਾਬਰ, ਅਠਾਰਾਂ ਕਿਲੋ ਮਾਲਕਾਂ ਨੇ ਅਠਾਰਾਂ ਉੱਨੀ ਕਿਲੋ ਕਹਿੰਦੇ ਚੋਇਆ ਸੀ ਇੱਥੇ।
ਠੀਕ ਹੈ ਜੀ, ਕਿਉਂਕਿ ਫੈਟ ਫੂਡ ਵੀ ਇਹਨੇ ਚੰਗੀ ਕੱਢ ਦੇਣੀ ਹੈ, ਹੈਨਾ, ਤੇ ਬਾਕੀ ਦੁੱਧ ਇਹਦਾ ਹੈ ਵੀ ਚਿੱਟੇ ਰੰਗ ਦਾ।
ਹਾਂ, ਚੰਗੀ ਕੱਢਣੀ ਆ। ਬਾਕੀ ਥਾਨ ਥੁਣ ਵੀ ਚੰਗਾ, ਬਾਕੀ ਲਹੂ ਵਾਲੀ ਆ ਤੇ ਠੰਡੀ ਠੁੰਡੀ ਚੰਗੀ ਆ।
ਠੀਕ ਹੈ ਜੀ। ਬਾਕੀ ਦੋਸਤੋ
ਇਹ ਸੌ ਚੋਂ ਦਸ ਕੀ ਠੰਡੀਆਂ ਨਿਕਲਦੀਆਂ ਕਰਮਾਂ ਵਾਲੀਆਂ।
ਵੱਛੀ ਦੋਸਤੋ ਥੋੜੀ ਥੋੜੀ ਗਿਰ ਨਸਲ ਦੇ ਨਾਲ ਵੀ ਆਉਂਦੀ ਹੈ, ਥੋੜੀ ਥੋੜੀ ਗਿਰ ਨਸਲ ਦੇ ਨਾਲ ਆਉਂਦੀ ਹੈ, ਪਿਓਰ ਨਹੀਂ ਗੀ।
ਗਿਰ ਨਸਲ ਚ ਆਉਂਦੀ, ਹਾਂ ਪਿਓਰ ਨਹੀਂ ਤੇ ਗਿਰ ਕੰਨ ਵੇਖੋ ਕਿੱਡੇ ਲੰਮੇ।
ਹਾਂਜੀ, ਤਕਰੀਬਨ ਪੰਜਾਹ ਪੰਜਾਹ ਪਰਸੈਂਟ ਹੋਊਗੀ ਜੀ।
ਹਾਂਜੀ,
ਹਾਂ, ਕਿਉਂਕਿ ਮੈਂ ਵੇਖ ਕੇ ਇਹਦੇ ਥੋੜੇ ਜਿਹੇ ਮੂੰਹ ਮਾਲ ਕਹਿਤਾ ਨਾ। ਤੇ ਜਿਹੜੀ ਦੂਜੇ ਨੰਬਰ ਤੇ ਗਾਂ ਵੀਰ ਬੱਧੀ, ਇਹਦੀ ਦੱਸੀ।
ਇਹ ਵੀ ਦੂਜੇ ਸੂਏ ਸੂਈ ਆ, ਇਹ ਥੱਲੇ ਬਾਰਾਂ ਕਿਲੋ ਦੁੱਧ ਹੋਊਗਾ, ਅੱਠ ਅੱਠਾਂ ਦਸਾਂ ਦਿਨਾਂ ਸੂਈ, ਠੰਡੀ ਠੁੰਡੀ, ਬਾਕੀ ਇਹ ਵੀ ਚੰਗੀ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ, ਲਓ ਜੀ, ਕਰ ਲਓ ਚੈੱਕ।
ਹਾਂ, ਇਹਦੀਆਂ ਆਪਾਂ ਧਾਰਾਂ ਮਾਰ ਦਿੰਦੇ ਆ।
ਹਾਂ ਲਓ ਜੀ, ਚੈੱਕ ਕਰੋ ਜੀ ਦੋਸਤੋ, ਕਿਉਂਕਿ ਧਾਰਾਂ ਮਾਰਨ ਦਾ ਇੱਕ ਫਾਇਦਾ ਹੋ ਜਾਂਦਾ, ਚੈੱਕ ਚੁੱਕ ਪਤਾ ਲੱਗਦਾ ਵੀ ਕਿੱਦਾਂ ਦਾ ਇਹਦਾ ਚਵਾ, ਕੀ ਸੁਭਾਅ ਦਾ ਗਾਂ ਦਾ। ਲਓ ਜੀ, ਕਰੋ ਚੈੱਕ। ਆ ਲਓ ਜੀ,
ਬਸ ਬੱਚਾ ਦੂਰ ਆ ਨਾ,
ਹਾਂ ਲਓ ਜੀ, ਕਰ ਲਓ ਚੈੱਕ। ਥੋੜਾ ਬੜਾ ਬੱਚੇ ਦਾ ਪਸ਼ੂ ਕਈ ਵਾਰ ਵੈਸੇ ਕਰ ਦਿੰਦਾ, ਇੱਕ ਜਦੋਂ ਯਕਦਮ ਥੱਲੇ ਬਹੀਦਾ ਉਦੋਂ ਫਿਰ ਥੋੜਾ ਜਿਹਾ ਪਸ਼ੂ ਵੈਸੇ ਥੋੜਾ ਜਿਹਾ ਲੱਤ ਛੱਡ ਚੁੱਕ ਜਾਂਦਾ।
ਠੰਡੀ ਠੁੰਡੀ ਚੰਗੀ, ਥਾਨ ਥੂਣ ਚੰਗਾ।
ਕਿੰਨਾ ਟਾਈਮ ਇਹਨੂੰ ਵੀਰ ਸੂਈ ਹੋ ਗਿਆ ਦੱਸਿਆ?
ਸੂਈ ਨੂੰ ਇਹਨੂੰ ਦਸ ਅੱਠਾਂ ਤੋਂ ਦਸ ਦਿਨ ਹੋ ਗਏ ਆ, ਵੱਛਾ ਦਿੱਤਾ ਜੋ ਆ।
ਬੱਚਾ ਕੀ ਦਿੱਤਾ ਨੇ? ਆਹ ਦੋਸਤੋ ਬੱਚਾ ਜਿਹਦਾ, ਤੇ ਇਹਦਾ ਕੀ ਮੁੱਲ ਰਹੂਗਾ ਜੀ?
ਇਹਦਾ ਮੁੱਲ ਤੇ ਬਵੰਜਾ ਕਰਦੇ ਆ, ਪੰਜਾਹ ਦੀ ਦੇ ਦਈਏ,
ਹਾਂਜੀ, ਕਿੰਨਾ ਕੁ ਮਾਨਤਾ ਉਸਦਾ? ਇੱਕੇ ਵਾਰੀ ਕਰ ਦਈਏ,
ਤੁਸੀਂ ਦੱਸ ਦਿਓ। ਬਾਕੀ
ਪੰਤਾਲੀ ਦੀ ਹੁੰਦੀ ਹੈ।
ਪੰਤਾਲੀ ਦੀ ਐਡੀ ਛੋਟ ਹੀ ਹੋਊਗੀ ਜੋ,
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਵੈਸੇ ਵੀਰ ਨੇ ਬਵੰਜਾ ਹਜ਼ਾਰ ਰੁਪਇਆ ਰੱਖੀ ਤੇ ਪੰਤਾਲੀ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਛੋੜ ਛੱਪਾ ਮਾਨਤਾਨ ਹਾਂਜੀ ਜ਼ਰੂਰ ਹੋਊਗਾ ਜੀ,
ਛੋਟ ਹੀ ਹੋਊਗੀ, ਜ਼ਿਆਦਾ ਨਹੀਂ ਕੋਈ ਵੀਰ ਆ ਫੋਨ ਲਾਵੇ ਇੰਨੇ ਕੁ ਵਾਲਾ ਹੀ। ਹਾਂ,
ਕਿਉਂਕਿ ਬਾਰਾਂ ਤੇਰਾਂ ਕਿਲੋ ਦੁੱਧ ਤੋਂ ਉਹਨੇ ਸਟਾਰਟਿੰਗ ਕੀਤੀ ਹੈ ਤੇ ਇਹ ਦੁੱਧ ਚੌਦਾਂ ਪੰਦਰਾਂ ਸੋਲਾਂ ਕਿਲੋ ਵੀ ਚਵਾ ਸਕਦੀ ਜੇ ਕੋਈ ਸੇਵਾ ਵਾਲਾ ਵੀਰ ਲੈ ਜੇ ਤੇ। ਕੱਢੀਏ ਜੀ ਬਾਹਰ ਨੂੰ।
ਬਾਕੀ ਕ੍ਰੋਸ ਆ,
ਹਾਂਜੀ ਹਾਂਜੀ, ਤੇ ਇਹ ਵੀ ਦੋਸਤੋ ਗਰਮੀਆਂ 'ਚ ਦੁੱਧ ਚੰਗਾ ਚਵਾ ਲੈਣਾ ਇਹਨਾਂ ਨੇ ਵੀ। ਹਾਂ ਲਓ ਜੀ, ਕਰੋ ਚੈੱਕ।
ਲਓ ਜੀ, ਲਓ ਜੀ, ਮੋੜੋ ਜੀ।
ਬਾਕੀ ਭਾਵੇਂ ਇੱਥੇ ਰੱਸਾ ਸੁੱਟ ਕੇ ਬਹਿ ਜਾਓ ਬਾਹਰ, ਕੋਈ ਚੱਕਰ ਨਹੀਂ ਗਾ।
ਲਓ ਜੀ, ਕਰ ਲਓ ਚੈੱਕ ਜੀ, ਪੂਰੀ ਸੀਲ ਸਰਾ ਗਿਆ ਦੋਸਤੋ।
ਹਾਂ,
ਲਓ ਕਰ ਲਓ ਚੈੱਕ ਤੁਸੀਂ। ਠੀਕ ਹੈ ਜੀ। ਬਵੰਜਾ ਹਜ਼ਾਰ ਰੁਪਇਆ ਡਿਮਾਂਡ, ਪੰਤਾਲੀ ਹਜ਼ਾਰ ਚ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਹੋਊਗਾ ਜਿਹੜਾ। ਰੇਟ ਦੋਸਤੋ ਬਿਲਕੁਲ ਨਾਰਮਲ ਹੀ ਆ, ਜੇ ਪਸ਼ੂ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਲਾ ਲਈਏ ਤੇ। ਆ ਲਓ ਜੀ, ਕਰੋ ਚੈੱਕ। ਦੋ ਗਾਵਾਂ ਵਿਖਾਈਆਂ, ਦੋਵਾਂ ਦਾ ਰੇਟ ਮੁੱਲ ਹਰ ਇੱਕ ਚੀਜ਼ ਤੁਹਾਨੂੰ ਦੱਸਦੀ ਹੈ।
ਬਾਕੀ ਠੰਡੀਆਂ ਦੋਵੇਂ ਗਾਵਾਂ ਆ, ਠੰਡੀਆਂ ਭਾਵੇਂ ਬਾਹਰ ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬੱਚੇ ਤੋਂ ਬਗੈਰ ਚੋਲਾ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਅੱਛਾ ਵੀਰ ਜੀ, ਝੋਟੀ ਬਾਰੇ ਦੱਸੀਏ ਜੀ ਇਹ ਜਿਹੜੀ।
ਝੋਟੀ ਸੂਈ ਨੂੰ ਇਹਨੂੰ ਹਫਤਾ ਹੋ ਗਿਆ ਜੋ, ਨੀਲੀ ਦੀ ਝੋਟੀ ਜੋ,
ਹਾਂਜੀ ਹਾਂਜੀ, ਕਰ ਲਓ ਚੈੱਕ ਦੋਸਤੋ, ਅੱਖਾਂ ਦੋਵੇਂ ਬਿੱਲੀਆਂ ਮਣ ਕੇ।
ਬਿੱਲੀ ਮਣਕੀ ਅੱਖ ਜੋ, ਤੇ
ਹਾਂਜੀ, ਲਓ ਜੀ, ਇਹਦੇ ਬੱਚਾ ਕੀ
ਬਾਰਾਂ ਬਾਰਾਂ ਕਿਲੋ ਦੁੱਧ ਹੋ ਗਿਆ ਮਗਰ ਕੱਟਾ ਜੋ।
ਆ ਲਓ ਜੀ, ਕੱਟਾ ਦੋਸਤੋ ਇਹਦੇ ਮਗਰ ਆ ਜੇ। ਬਾਰਾਂ ਲੀਟਰ ਦੁੱਧ ਵੀਰ ਕਹਿੰਦਾ ਹੁਣ ਜਿਹੜਾ ਮੌਕੇ ਦਾ ਤਿਆਰ ਆ। ਬੇਸ਼ੱਕ ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਜਿਹੜੀ ਆ ਤੁਹਾਡੀ ਕਰ ਸਕਦੇ।
ਬਾਕੀ ਇਹ ਵੀ ਗਾਵਾਂ ਵਰਗੀ ਆ, ਲਓ
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਲਓ ਜੀ, ਆ ਲਓ ਜੀ, ਕਰ ਲਓ ਚੈੱਕ ਜੀ।
ਬਿਨਾਂ ਬੱਚੇ ਤੋਂ
ਲਓ ਜੀ, ਇਹੋ ਜਿਹੀਆਂ ਦੋਸਤੋ ਪਹਿਲਾਂ ਝੋਟੀਆਂ ਬਹੁਤ ਘੱਟ ਮਿਲਦੀਆਂ ਜੀ। ਲਓ ਜੀ, ਕਰੋ ਚੈੱਕ। ਠੀਕ ਹੈ ਜੀ। ਅੱਛਾ ਵੀਰ, ਇਹਦਾ ਮੁੱਲ ਕੀ ਕਰਨਾ?
ਮੁੱਲ ਤੇ ਕਰਦੇ ਆ, ਭਾਵੇਂ ਇਹਦਾ ਇੱਕ ਦਸ ਪੰਦਰਾਂ ਕਰੀ ਜਾਓ, ਲੱਖ ਪੂਰੇ ਦੇ ਦਾਂਗੇ।
ਹਾਂਜੀ, ਕਿੰਨਾ ਕੁ ਮਾਨ ਤਾਨ ਸਕਦਾ?
ਬਾਕੀ ਤੁਸੀਂ ਦੱਸ ਦਿਓ,
ਕਿਉਂਕਿ ਝੋਟੀ ਦੇ ਹਿਸਾਬ ਨਾਲ ਥੋੜਾ ਜਿਹਾ ਮੁੱਲ ਡਾਊਨ ਕਰ ਦਈਏ ਲੱਖ ਚ
ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੈਗੀ ਕਿ ਜੈਸ ਕੀ ਹੋਰ?
ਨਹੀਂ ਹੁਣ ਜ਼ਿਆਦਾ ਨਹੀਂ, ਦੁੱਧ ਬਾਰਾਂ ਕਿਲੋ ਗਿਆਰਾਂ ਦੀ ਗਾਰੰਟੀ ਤੇ ਕੋਈ ਲੈ ਜੇ, ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ,
ਚਲੋ ਜੇ ਤੁਸੀਂ ਆਖੋ ਥੋੜਾ ਬਹੁਤਾ।
ਠੀਕ ਹੈ ਜੀ। ਲਓ ਜੀ ਦੋਸਤੋ, ਰੇਟ ਵੈਸੇ ਇੱਕ ਲੱਖ ਰੁਪਈਆ ਡਿਮਾਂਡ ਰੱਖੀ ਗਈ ਹੈ। ਬਾਰਾਂ ਲੀਟਰ ਦੁੱਧ ਦਾ, ਸੂਆ ਪਹਿਲਾ ਸੂਈ ਹੈ। ਸੂਈ ਨੂੰ ਕੋਈ ਅੱਠ ਤੋਂ ਦਸ ਦਿਨ ਦਾ ਟਾਈਮ ਹੋ ਗਿਆ ਜੇ। ਪਚਾਨਵੇਂ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆਂ ਗਿਆ ਦਾ ਮਾਨਤਾਨ ਜਿਹੜਾ ਛੋੜ ਛੱਪਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ ਜੀ। ਲਓ ਜੀ, ਕਰੋ ਚੈੱਕ। ਲਓ ਦੋਸਤੋ, ਚੈੱਕ ਕਰ ਲਓ ਕੱਦ ਕਾਠ ਦੋਸਤੋ ਪੂਰਾ ਜੇ ਝੋਟੀ ਦਾ ਵੇਖ ਲਓ।
ਦੂਜਾ ਸੂਆ ਹੈ ਝੋਟੀ ਦਾ, ਦੂਜਾ ਸੂਆ ਸੂਈ ਆ।
ਅੱਛਾ, ਦੂਜਾ ਸੂਆ ਸੂਈ ਜੀ। ਅੱਛਾ, ਦੂਜਾ ਸੂਆ ਦੋਸਤੋ, ਸੌਰੀ ਸੌਰੀ, ਮੈਂ ਪਹਿਲਾ ਸੂਆ ਕਹੀ ਗਿਆ।
ਹਾਂ ਨਹੀਂ, ਦੂਜਾ ਸੂਆ,
ਅੱਛਾ, ਇਹ ਤੋਂ ਅੱਗੇ ਜਿਹੜੀ ਤੋਕੜ ਗੱਬਣ ਮੱਝ ਆ ਵੀਰ, ਇਹਦੀ ਦੱਸੀਏ ਡਿਟੇਲ ਜੀ।
ਇਹ ਵੀ ਦੂਜਾ ਸੂਆ ਜੋ,
ਅੱਛਾ ਜੀ, ਕਿੰਨੇ ਚਿਰ ਦੀ ਚੈੱਕ ਹੈ ਜੀ ਆਪਣੀ?
ਇਹ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਕਨਫਰਮ ਹੈ ਜੀ ਆਪਣੇ ਲਈ?
ਹਾਂ ਚੈੱਕ ਪਾਸ।
ਠੀਕ ਹੈ ਜੀ। ਦੁੱਧ ਕਿੰਨਾ ਜੀ?
ਹਾਂ ਦੁੱਧ ਚਾਰ ਕਿਲੋ ਹੋਊਗਾ ਦੋਵੇਂ ਟਾਈਮ, ਭਾਵੇਂ ਚੋਲੇ ਭਾਵੇਂ ਅੱਠੀ ਪੈਰੀ ਚੋਲੇ।
ਦੋਨੋਂ ਟਾਈਮ ਮਿਲਦੀ ਹੈ?
ਮੇਰੇ ਕੋਲ ਤੇ ਰਾਤ ਦੀ ਆਈ ਹੈ, ਮੈਂ ਤੇ ਚਲੋ ਸਵੇਰੇ ਚੋਈ ਜੇ, ਤੇ ਉੱਥੇ ਮੈਂ ਪਹਾੜੇ ਤੇ ਚੋ ਕੇ ਲਿਆਂਦੀ, ਇੱਥੇ ਥੋੜਾ ਕੀਤਾ ਉਹਨੇ ਉਪਰਾ ਆ, ਹਾਂ ਉਪਰਾ ਕਰਕੇ।
ਠੀਕ ਹੈ। ਹਾਂਜੀ, ਓਪਰੇ ਘਰ ਦਾ ਕਰਕੇ ਕਰ ਲਿਆ ਪਸ਼ੂ ਨਾ ਕਿਰਾ।
ਹਾਂ
ਲੋਹੀ ਹੈ ਦੋਸਤੋ ਝੋਟੀ ਜਿਹੜੀ ਲੋਹੀ ਮੱਝ ਆਪਾਂ ਕਹਿ ਦਿੰਦੇ ਆ, ਚੈੱਕ ਕਰ ਲਿਓ ਤੇ।
ਬਾਕੀ ਨੀਲੀਆਂ ਜੇ ਵੀ ਆਉਂਦੀ ਆ, ਅੱਖ ਨੀਲੀ ਤੇ ਸਿੰਗ ਸੁੰਗਾ ਨਿੱਕੀ ਲੱਗੀ ਸਿੰਗੀ, ਜੇ ਕੋਈ ਸਾਂਭ ਲਏ ਤੇ ਗਾਂ ਵਾਧੇ ਦੀ ਏ।
ਹਾਂਜੀ ਹਾਂਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਜੀ ਇਹਦਾ?
ਮੁੱਲ ਵੇਖ ਲਓ, ਲੋਕੀ ਤੇ ਇਹੋ ਜਿਹੀਆਂ ਸੱਤਰ ਪਝੱਤਰ ਕਰੀ ਜਾਂਦੇ ਆ।
ਪਰ ਆਪਾਂ ਨਾ ਕਰਨਾ ਨਾ, ਆਪਾਂ ਨੀ ਨਾ ਕਰਨਾ।
ਹੈਂ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ,
ਕਿੰਨਾ ਕੁ ਮਾਨ ਤਾਨ ਤੁਹਾਡਾ?
ਮਾਨ ਤਾਨ ਲਾ ਲਓ ਹਿਸਾਬ ਤੁਸੀਂ, ਝੋਟੀ ਚੰਗੀ ਆ, ਲੱਖ ਸਵਾ ਲੱਖ ਦੀ ਝੋਟੀ ਆ ਤਿਆਰ ਹੋਈ
ਚਲੋ ਉਹ ਤੇ ਕੋਈ ਨਹੀਂ, ਜਦੋਂ ਬਣੂਗੀ ਫੇਰ ਸਾਹਮਣੀ ਵੀ ਪੈਣੀ ਆ, ਸਾਹਮਣੀ ਵੀ ਪੈਣੀ ਹੈ।
ਹੈਂ।
ਚਾਰ ਮਹੀਨੇ,
ਸਾਂਭਣੀ ਹੁਣ ਮੰਨ ਲਾ ਚਾਰ ਮਹੀਨੇ ਆ, ਦੋ ਮਹੀਨੇ ਨੇ ਮਿਲ ਪੈਣਾ ਆ।
ਚਾਰ ਮਹੀਨੇ ਸਾਹਮਣੀ ਪੈਣੀ ਹੈ। ਹਾਂ,
ਬਾਹਠ ਹਜ਼ਾਰ ਦੇ ਦਈਏ,
ਸੱਠ ਪੂਰਾ ਕਰ ਦੇ।
ਛਾਹਠ ਚੋਂ ਛੋਟ ਹੀ ਹੋਊਗੀ ਜੋੜ
ਠੀਕ ਹੈ ਜੀ। ਡਿਮਾਂਡ ਦੋਸਤੋ ਪੈਂਹਠ ਹਜ਼ਾਰ, ਸੱਠ ਹਜ਼ਾਰ ਚ ਤੁਹਾਡਾ ਆਇਆ ਕਹਿੰਦਾ ਮਾਨਤਾਨ।
ਸੌ ਦੋ ਸੌ ਜਿਹੜੀ ਨਾ,
ਛੇ ਮਹੀਨੇ ਦੀ ਕਨਫਰਮ ਚੈੱਕ ਪਾਸ, ਚਾਰ ਲੀਟਰ ਦੁੱਧ ਮੌਕੇ ਦਾ ਤਿਆਰ।
ਭਾਵੇਂ ਕੋਈ ਚੈੱਕ ਕਰਾ ਗਿਆ ਆਪਦਾ ਡਾਕਟਰ ਲਿਆਣ ਕੇ ਚੈੱਕ ਕਰਾ ਲੇ, ਬਾਕੀ ਆਪਾਂ ਚੈੱਕ ਘਰੇ ਕਰਾਈ ਲਿਆਣ ਕੇ, ਆਪਣੇ ਵੱਲੋਂ ਗਰੰਟੀ ਪੂਰੀ ਆ।
ਠੀਕ ਹੈ ਜੀ। ਆਪਣੇ ਵੱਲੋਂ ਗਰੰਟੀ ਪੂਰੀ ਫੁੱਲ ਹੈ ਜੀ। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਕੱਦ ਕਾਠ ਮੱਝ ਦਾ ਦੋਸਤੋ। ਲਓ ਜੀ ਚੈੱਕ ਕਰੋ ਚੈੱਕ। ਚਾਰ ਮਹੀਨੇ ਦਾ ਟਾਈਮ ਬਾਕੀ ਪਿਆ ਸੂਣ ਚ, ਦੋ ਮਹੀਨੇ ਦੁੱਧ ਨੇ ਚਵਾ ਦੇਣਾ, ਦੋ ਕੁ ਮਹੀਨੇ ਸਾਹਮਣੀ ਪੈਣੀ ਹੈ। ਸੋਹਣੇ ਪੈਸੇ ਦੋਸਤੋ ਵਟਾ ਦੂਗੀ ਜਦੋਂ ਇਹ ਸੂਣ ਦੇ ਲਾਗੇ ਆ ਗਈ ਬਿਲਕੁਲ। ਲਓ ਜੀ ਕਰੋ ਚੈੱਕ।
ਬਾਕੀ ਟਿਕਾਣੇ ਇਹ ਝੋਟੀ ਲੱਖੋਂ ਬਾਹਰ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਹਾਂਜੀ, ਆਓ ਜੀ ਅਗਲੇ ਬੰਨੇ। ਤਿੰਨ ਨੰਬਰ ਦੀ ਦੱਸੀ ਡਿਟੇਲ ਜੀ।
ਇਹ ਤੀਜਾ ਸੂਆ ਸੂਈ ਜੋ, ਅੱਜ ਨੂੰ ਤੀਜਾ ਦਿਨ ਹੋ ਗਿਆ,
ਹਾਂਜੀ, ਤੀਜਾ ਦਿਨ ਹੋਗਾ, ਸੂਆ ਵੀ ਤੀਜਾ, ਦਿਨ ਵੀ ਤੀਜਾ।
ਦਿਨ ਵੀ ਤੀਜਾ।
ਬੱਚਾ ਵੀ ਦਿੱਤਾ ਜੀ ਚੋਬਰ ਦੇ ਮਗਰ ਦੇ।
ਕਟਾ
ਲਓ ਜੀ ਕਰੋ ਚੈੱਕ। ਕਿੰਨਾ ਬੋਲਾ ਜੀ?
ਬੋਲਾ ਇਹਦੇ ਥੱਲੇ ਨੌ ਤੋਂ ਪਲੱਸ ਹੀ ਹੋਊਗਾ,
ਅੱਛਾ ਜੀ, ਥੋੜੀ ਜਿਹੀ ਸਾਂਭੀ ਕਿਸੇ ਵੀਰ ਨੇ ਘੱਟ ਹੈ ਨਾ।
ਸਾਂਭੀ ਨਹੀਂ ਕਿਸੇ ਨੇ।
ਹਾਂ, ਲਓ ਜੀ ਕਰ ਲਓ ਚੈੱਕ।
ਬਾਕੀ ਇਹ ਵੀ ਵੇਖੋ,
ਗਾਵਾਂ ਵਰਗਾ ਸੁਭਾਅ, ਬਿਲਕੁਲ ਠੰਡੀ ਸੀਲ, ਬਿਨਾਂ ਬੱਚੇ ਤੋਂ। ਲਓ ਜੀ, ਠੀਕ ਹੈ ਜੀ। ਅੱਛਾ ਜੀ, ਕੀ ਮੁੱਲ ਕਰਨਾ ਇਹਦਾ?
ਇਹਦਾ ਤੋਕੜਾਂ ਦਾ ਭਾਈ ਆ,
ਤੋਕੜਾਂ ਦਾ ਭਾਈ ਕਰੀਏ ਆ
ਦੇ ਦਈਏ ਪਝੱਤਰ ਹਜ਼ਾਰ ਦੀ,
ਨਹੀਂ ਫਿਰ ਪਝੱਤਰ ਦੇ ਜ਼ਿਆਦਾ ਨਾ, ਤੋਕੜਾਂ ਦਾ ਸੁਭਾਅ ਨਾ।
ਜ਼ਿਆਦਾ ਜਾਂ ਸੱਤਰ ਦੀ ਦੇ ਦਾਂਗੇ,
ਕਿੰਨਾ ਕੁ ਮਾਨਤਾ ਹੈਗਾ?
ਥੋੜਾ ਬਹੁਤਾ ਮਾਨਤਨ ਕਰ ਦਾਂਗੇ, ਦੋ ਛੱਡ ਦਾਂਗੇ ਹੋਰ।
ਪਝੱਤਰ ਚੋਂ ਪਝੱਤਰ ਚੋਂ ਕਿ ਸੱਤਰ ਚੋਂ?
ਹੈਂ ਸੱਤਰ ਚ ਦੋ ਛੱਡ ਦਾਂਗੇ, ਅਠਾਹਠ ਹਜ਼ਾਰ ਨਹੀਂ ਪੈਂਹਠ ਹਜ਼ਾਰ ਤੱਕ ਕਰਨਾ, ਜ਼ਿਆਦਾ ਤਾਂ ਕਰਨਾ।
ਅਠਾਹਠ ਹੋ ਗਿਆ, ਪੈਂਹਠ ਹੁੰਦਾ ਪੂਰਾ, ਜ਼ਿਆਦਾ ਘੱਟ। ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਵੈਸੇ ਡਿਮਾਂਡ ਪਝੱਤਰ ਹਜ਼ਾਰ ਰੁਪਈਆ ਤੇ ਅਠਾਹਠ ਹਜ਼ਾਰ ਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਹੋਊਗਾ। ਕੱਢੀਏ ਵੀਰ ਜੀ ਬਾਹਰ ਨੂੰ। ਸੂਆ ਤੀਜਾ ਸੂਈ ਹੈ ਤੇ ਤਿੰਨ ਦਿਨ ਸੂਈ ਨੂੰ ਹੋ ਗਏ ਜੇ। ਪਿਓਰ ਜੈਡ ਬਲੈਕ ਸਾਰੀ ਜੀ।
ਇਹ ਸਾਂਭੀ ਨਹੀਂ, ਕਰਤੂਤ ਬੜੀ ਇਹਦੀ।
ਹਾਂਜੀ ਹਾਂਜੀ, ਅੱਠ ਨੌ ਲੀਟਰ ਜਿਹੜਾ ਬੋਲਾ ਦੋਸਤੋ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ ਜੀ। ਬਾਕੀ ਕੋਈ ਵੀਰ ਦੋਸਤੋ ਸਾਂਭ ਵਾਲਾ ਲੈ ਜਾਊਗਾ। ਨਿੱਕਾ ਜਿਹਾ ਹੀ ਭਾਅ ਵਾ ਦੋਸਤੋ, ਤੋਕੜਾ ਮੱਝਾਂ ਵਾਲਾ ਹੀ।
ਇਹਨੂੰ ਦੋ ਤਿੰਨ ਮਹੀਨੇ ਚੋ ਗਏ ਨਾ ਲੋਹੜੀ ਲਾ ਕੇ ਫੇਰ ਇਹ ਪੱਕਿਆਂ 'ਚ ਰਾਜੀ ਹੋ ਗਈ ਥੋੜੀ ਜਿਹੀ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ ਕਰ ਲਓ ਚੈੱਕ। ਬਿਲਕੁਲ ਪਤਲੀ ਚਮੜੀ, ਸਿੰਗਲ ਹੱਡੀ ਮੱਝ, ਕਰੋ ਚੈੱਕ। ਆ ਲਓ ਜੀ ਦੋਸਤੋ, ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ, ਫੁੱਟਬਾਲ ਵਰਗਾ ਅਡਰ ਤਿਆਰ ਕੀਤਾ ਨੇ। ਕਰੋ ਜੀ ਚੈੱਕ। ਲਿਓ ਜੀ, ਲਿਓ ਜੀ, ਸਾਂਭ ਸਮਾਂ ਥੋੜੀ ਜਿਹੀ ਮਾਰ ਖਾਈ।
ਚਵਾਈ ਤੇ ਐਡੀ ਲੱਖ ਰੁਪਈਏ ਵਾਲੀ ਮੈਂ ਇਹਨੂੰ ਨਹੀਂ ਲੱਗੀ ਜਿੱਡੀ ਇਹਨੂੰ ਚਵਾਈ ਲੱਗੀ।
ਠੀਕ ਹੈ ਜੀ, ਵੇਖਿਓ ਧਿਆਨ ਨਾਲ ਥੋੜੀ। ਲਓ ਜੀ, ਚਲੋ ਜੀ, ਕਰੋ ਚੈੱਕ ਦੋਸਤੋ, ਅਡਰ ਕੁਆਲਿਟੀ ਦੀ ਕਰੋ ਚੈੱਕ ਕਰਵਾਈ ਦੀ। ਦੇਖੋ, ਬੈਕ ਸਾਈਡ ਵੀ ਕਾਫੀ ਦਿਖਾਉਂਦੀ ਹੈ ਤੇ ਆ ਗਾਰਲੇ ਪਾਸੇ ਦੋਸਤੋ ਕਾਫੀ ਹੈ ਜੀ, ਹੈਨਾ?
ਆ ਇਹ ਮੈਂ ਸੂਜੇ ਚਾਹੀਆ, ਮੈਨੇ ਦੁੱਧ ਤੇ ਆ ਕੇ ਪਾਣਾ।
ਠੀਕ ਹੈ ਜੀ।
ਗਿਆਰਾਂ ਬਾਰਾਂ ਕਿਲੋ ਦੁੱਧ ਭਰ ਦੂਗੀ।
ਠੀਕ ਹੈ ਜੀ। ਬਾਕੀ ਦੋਸਤੋ ਕਰਤੂਤ ਸੋਹਣੀ ਆ, ਬਰੀਡ ਚੰਗੀ ਹੈ ਤੇ ਥੋੜੀ ਜਿਹੀ ਸਾਂਭ ਤੋਂ ਕੱਚੀ ਰਹਿ ਗਈ ਹੈ।
ਕਰਤੂਤ ਬੜੀ ਆ,
ਜੇ ਕੋਈ ਵੀਰ ਸਾਂਭਲਾ ਲੈ ਜਾਊਗਾ ਤਾਂ ਦੁੱਧ ਦੋਸਤੋ ਬੜੇ ਮਜ਼ੇਦਾਰ ਨੇ, ਚਲੋ ਦਸ ਬਾਰਾਂ ਕਿਲੋ ਜਿਹੜਾ ਚਵਾ ਦੇਣਾ ਵਾ। ਪੰਜ ਨਗ ਦਿਖਾਏ ਆ, ਪੰਜੇ ਨਗ ਸੂਏ ਸਵਾਇਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਹਾਡਾ ਹੱਕ ਬਣਦਾ ਕਰਿਆ ਕਰੋ ਜਰੂਰ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਹੈਗਾ ਜੀ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਨਾਮ ਵੀਰ ਦਾ, ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ।
ਹਾਂਜੀ, ਬਾਕੀ ਸਾਰੇ ਨਗ ਚੰਗੇ ਆ, ਸੀਲ ਠੰਡੇ,
ਠੀਕ ਹੈ ਜੀ, ਠੀਕ ਹੈ ਜੀ। ਹਾਂ, ਰੇਟ ਵੀ ਦੋਸਤੋ ਬਿਲਕੁਲ ਚਲੋ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਹੀ ਹੈ ਜੀ, ਹਨਾ?
ਬਿਲਕੁਲ ਜਾਇਜ਼ ਆ, ਜਾਇਜ਼ ਆ।
ਠੀਕ ਹੈ ਜੀ, ਧੰਨਵਾਦ ਜੀ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।